ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? I hope ਸਾਰੇ ਵਧੀਆ ਹੋਵੋਗੇ। ਆਪਾਂ ਵੀ ਘੈਂਟ ਆ। ਤੇ ਕੱਲ ਚੰਡੀਗੜ੍ਹ ਗਏ ਸੀ, ਰਾਤ ਲੇਟ ਹੋ ਗਏ ਮੁੜਦੇ ਮੁੜਦੇ, ਕਲਿੱਪਾਂ ਕਈ ਲੱਗੀਆਂ ਵੀ ਨਹੀਂ ਵਲੌਗ 'ਚ। ਤੇ ਇੱਕ ਆਪਣਾ ਪੁਰਾਣਾ ਵਲੌਗ ਪਿਆ ਸੀ, ਆਪਾਂ ਉਹ ਅਪਲੋਡ ਕਰ ਰਹੇ ਹਾਂ। ਆਪਾਂ ਹੇਮਕੁੰਟ ਸਾਹਿਬ ਗਏ ਸੀਗੇ ਦੋ ਹਜ਼ਾਰ ਚੌਵੀ 'ਚ, ਐਤਕੀ ਵੀ ਜਾਵਾਂਗੇ। ਐਤਕੀ ਤੁਹਾਨੂੰ ਨਾਲ ਨਾਲ ਸਾਰਾ ਦਿਖਾਵਾਂਗੇ, ਵਲੌਗ ਡੇਲੀ ਪਾਇਆ ਕਰਾਂਗੇ। ਜੂਨ ਜੁਲਾਈ 'ਚ ਚੱਲਾਂਗੇ ਤੇ ਵਲੌਗ ਤਾਂ ਛੋਟਾ ਹੀ ਹੋਊਗਾ, ਇੰਜੋਏ ਕਰਿਓ ਤੇ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ ਤੇ ਦੇਖੋ ਅੱਗੇ ਆਪਣਾ ਹੇਮਕੁੰਟ ਸਾਹਿਬ ਦੀ ਯਾਤਰਾ ਵਾਲਾ ਵਲੌਗ। ਧੰਨਵਾਦ।
ਸਤਿ ਸ੍ਰੀ ਅਕਾਲ, ਬਲੌਗ 'ਚ ਤੁਹਾਡਾ ਸਵਾਗਤ ਹੈ।
ਮੈਂ ਤੁਹਾਡਾ ਆਪਣਾ ਨਵਾਂ ਗੋਰਖਾ ਵੀਰ, ਪਹਿਲਾ ਬਲੌਗ ਮੇਰਾ।
ਇਹ ਲੌਂਚਾ, ਇਹਨੂੰ ਲੌਂਚਾ ਬਾਈ ਕਹਿੰਦੇ ਆ। ਬੋਡਾ ਫੁੱਲ ਡੱਕੇ ਬੈਠੇ ਨੇ ਸਾਰੇ।
ਨਵਾਂ ਲਾਂਚ ਕਰਿਆ ਨੇ ਇਸ ਵਾਰ।
ਇਹ ਨਵਾਂ ਬੰਦਾ ਐਡ ਹੋ ਗਿਆ ਆਪਣੇ।
ਮੇਰਾ ਜੀ ਲੱਗ ਰਿਹਾ।
ਮੈਂ ਵਿੱਚ
ਆਹ ਦੇਖੋ, ਅਸੀਂ ਜੰਗਲਾਂ 'ਚ ਜਾ ਰਹੇ ਹਾਂਗੇ। ਸਵੇਰੇ ਸਾਢੇ ਪੰਜ ਵਜੇ ਅੱਧੀ ਕੱਪੀ ਚਾਹ ਦੀ ਤੇ ਇੱਕ ਬਿਸਕੁਟ ਖਾਦਾ ਸੀ।
ਬਹੁਤ ਦਿਨ ਹੋ ਗਏ ਭੁੱਖੇ, ਇੱਕ ਹੀ ਦਿਨ ਹੋ ਗਏ।
ਦੇਖੋ ਬਾਈ।
ਕੋਈ ਨਹੀਂ, ਕੋਈ ਨਹੀਂ ਬਾਈ, ਕੋਈ ਨਹੀਂ, ਕੋਈ ਨਹੀਂ, ਉਹ ਨਹੀਂ, ਕੋਈ ਨਹੀਂ। ਆਓ ਆਓ ਬਾਈ ਜੀ, ਜੇਲ੍ਹ ਤੋਂ ਰਿਹਾਈ ਦੀਆਂ ਮੁਬਾਰਕਾਂ।
ਓ ਓ ਖੋਬਰੀ। ਚੱਲ।
ਨਾਲ ਨਾਲ ਤੁਰੇ ਸਾਡੇ ਨਾਲ ਆ ਜਾ। ਕੋਲ ਵਧੀਆ ਹੁੰਦਾ ਪੂਰੇ।
ਨਾ, ਚੜ੍ਹਾਈ ਥੋੜੀ ਜਿਹੀ ਔਖੀ ਆ ਗਈ ਜ਼ਿਆਦੇ ਕਹਿੰਦੇ, ਪਰ ਹੌਸਲਾ ਨਹੀਂ ਹਾਰਦੇ ਹੁੰਦੇ ਬੰਦੇ, ਹੌਸਲਾ ਨਹੀਂ ਹਾਰਦੇ ਮਰਦ ਦਲੇਰ। ਕਿਉਂ ਚੋਬਰਾ?
ਅਸੀਂ ਜਿੱਤਾਂਗੇ।
ਚੜ੍ਹਦੀ ਕਲਾ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੰਮਾਂ ਤਾਂ ਚੱਲ ਡਾਉਣ ਤੀ ਆ ਉਹ ਮਗਰ
ਪਖੰਡੀ।
ਖੜ ਜਾ। ਹਾਂ, ਮੈਂ ਬਾਰਾਂ ਵਾਲੀ ਜਾਵਾਂਗੇ, ਬਾਰਾਂ ਵਾਲੀ ਚ। ਬਸ ਦਬ ਗਿਆ।
ਹੁਣ ਬੜਾ ਗੋਲੀ ਮਾਰਦਾ ਉੱਠ ਰਿਹਾ। ਸਤਿ ਸ੍ਰੀ ਅਕਾਲ ਜੀ। ਗੋਰਖਾ ਹੀ ਪਹੁੰਚ ਚੁੱਕੇ ਨੇ ਹੇਮਕੁੰਟ ਸਾਹਿਬ ਗਲੇਸ਼ੀਅਰ ਦੀ ਬਰਫ਼ ਉੱਤੇ ਹੀ। ਕਹਿੰਦਾ ਕਬੱਡੀ ਪਾਉਂਗਾ ਅੱਜ, ਕਹਿੰਦਾ ਮੈਂ।
ਪਹੁੰਚ ਗਏ, ਪਹੁੰਚ ਗਏ, ਬਸ ਘੰਟੇ ਦਾ ਕੰਮ।
ਬਾਰਾਂ ਸਾਲ ਪੁੱਤ ਕੁਛ ਨਹੀਂ ਹੁੰਦਾ। ਤੁਸੀਂ ਰਹਿ ਗਏ ਆ ਇੱਥੇ, ਸਕੂਲ ਮੈਡਮ ਦੇ ਨਿਆਣੇ ਤੱਕ ਪਹੁੰਚ ਗਏ, ਹੋਰ ਦੱਸੋ।
ਜਿਨ ਪੈਦਾਇਸ਼।
ਹਾਂਜੀ, ਹਾਂ ਦੋਸਤੋ, ਕੀ ਹਾਲ ਚਾਲ ਨੇ?
ਵਧੀਆ ਮੋਰਚਾ।
ਰਾਤ ਨੂੰ ਟਰੈਕਿੰਗ, ਰਾਤ ਨੂੰ ਟਰੈਕਿੰਗ ਕਰਦੇ ਹੋਏ ਮੁੰਡੇ ਕਹਿੰਦੇ ਰਾਤ ਨੂੰ।
ਸਾਨੂੰ ਇੱਕ
ਬਸ ਮੋਰਚਾ ਫਤਿਹ ਕਰਨ ਵਾਲੇ ਆ।
ਬਾਈ ਨੇ ਛੇ
ਕਿਲੋਮੀਟਰ ਬਹੁਤ ਵਧੀਆ ਇਹਨਾਂ ਨੂੰ ਹੋਇਆ ਨਾ।
ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਵਾਪਸ ਆ ਰਿਹਾ ਜਮੀ ਥੱਲੇ।
ਪਹਾੜਾਂ ਦਾ ਜਲ
ਪਹੁੰਚਣ ਵਾਲੇ ਆ ਬਾਬਿਓ, ਆ ਗਏ, ਆ ਗਏ, ਆਜੋ ਮਿੱਤਰੋ।
ਓਏ ਬਾਗ ਜਾ, ਵੀਡੀਓ ਬਣ ਰਹੀ ਆ। ਨਾਲ ਉਹ ਫੋਟੋ ਫੇਰ ਖਿੱਚ ਨੂੰ ਖੜਿਆਂ ਦੀ। ਲਾਓ ਡੁਬਕੀਆਂ।
ਡੁਬਕੀਆਂ ਲਾਉਣ ਵਾਲੀ ਜਗ੍ਹਾ ਨਹੀਂ ਹੈਗੀ।
ਪਿੱਛੇ ਨੂੰ ਹੋ ਜਾਓ ਮਾੜਾ ਜਿਹਾ।
ਜਿੱਧਰ ਮਰਜ਼ੀ ਵਗ।